ਜੋ ਪਹਿਲਵਾਨ ਲੜਕੀ ਫੋਗਟ ਦੇ ਨਾਲ ਹੋਇਆ, ਇਹ ਬਹੁਤ ਅਚੰਭਾ ਗੱਲ ਹੋਈ। ਸਿਰਫ 100 ਗ੍ਰਾਮ ਵੇਟ ਸੀ। ਥੋੜ੍ਹੀ ਸਾਡੀ ਵੀ ਗਲਤੀ ਹੋਈ, ਜਿਹੜੇ ਉਹਨਾਂ ਦੇ ਕੋਚ ਆ, ਉਹਨਾਂ ਦੀ ਜ਼ਿਆਦਾ ਗਲਤੀ, ਕਿਉਂਕਿ ਬੱਚਿਆਂ ਨੂੰ ਨਹੀਂ ਕੁਛ ਯਾਦ ਰਹਿੰਦਾ, ਇੰਨੇ ਥੱਕੇ ਹੁੰਦੇ ਆ, ਪਹਿਲਾਂ ਕੁਸ਼ਤੀਆਂ ਹੁੰਦੀਆਂ, ਕੁਛ ਘੰਟਿਆਂ ਬਾਅਦ ਕੁਸ਼ਤੀ ਹੁੰਦੀ ਹੈ, ਤੇ ਚਲੋ ਅਗਲੇ ਦਿਨ ਕੁਸ਼ਤੀ ਹੋਣੀ ਸੀ। ਉਹਨਾਂ ਦੇ ਉੱਥੇ ਜਿਹੜਾ ਓਲੰਪਿਕ ਵਿਲੇਜ ਆ, ਉਹਦੇ ਥਾਈਂ ਥਾਈਂ ਹਰ ਜਗ੍ਹਾ ਦੇ ਉੱਤੇ ਇਹ ਸੇਵਾ ਹੁੰਦੀਆਂ, ਉੱਥੇ ਮਸ਼ੀਨਾਂ ਰੱਖੀਆਂ, ਜਿਹੜਾ ਆਪਣਾ ਵੇਟ ਜੋਖ ਲੈਣ ਸਾਰਾ, ਇਹ ਨਹੀਂ ਵੀ ਸਾਨੂੰ ਆਪਣੀ ਮਸ਼ੀਨ ਲਿਜਾਣੀ ਪੈਂਦੀ। ਉਹ ਗਲਤੀ ਹੋ ਗਈ ਜ਼ਰੂਰ ਜਿਹੜਾ ਕੋਚ ਆ, ਲੇਕਿਨ ਇਹਦੀ ਇੰਨੀ ਵੱਡੀ ਸਜ਼ਾ ਨਹੀਂ ਹੋਣੀ ਚਾਹੀਦੀ। ਕਾਨੂੰਨ ਬਣਦੇ ਆ ਲੋਕਾਂ ਦੀ ਰਖਵਾਲੀ ਲਈ, ਕਾਨੂੰਨ ਆ ਜਿਹੜਾ ਉਹਨੂੰ ਤੋੜਿਆ ਨਹੀਂ ਜਾ ਸਕਦਾ। ਰੂਲ, ਇਹ ਕਾਨੂੰਨ ਨਹੀਂ ਹੈ, ਰੂਲ ਆ, ਰੂਲ। ਰੂਲ ਦੇ ਵਿੱਚ ਤੇ ਕਾਨੂੰਨ ਦੇ ਵਿੱਚ ਡਿਫਰੈਂਸ ਹੁੰਦਾ। ਆਪਾਂ ਜਿਸ ਤਰ੍ਹਾਂ ਇਮੀਗ੍ਰੇਸ਼ਨ, ਇਹਦੇ ਰੂਲ ਹੁੰਦੇ, ਇਹਦਾ ਕਾਨੂੰਨ ਕੋਈ ਨਹੀਂ। There is no law for immigration. ਇਹਨੂੰ ਬੈਂਡ ਹੋ ਜਾਂਦਾ। ਮੈਂ ਹੀ ਕਈ ਵਾਰ ਲੋਕਾਂ ਦੇ ਕੰਮ ਕੀਤੇ। ਇਹ ਜੋ ਹੈ ਆਪਣਾ ਰੂਲ ਆ, ਇਹ ਅੱਜ ਵੀ ਕਹਿੰਦੇ ਆ, ਉਦਣ ਵੀ ਕਹਿੰਦੇ ਆ, ਅੱਜ ਵੀ ਕਹਿੰਦੇ ਆ, ਆਉਣ ਵਾਲੀ ਸਦੀ 'ਚ ਵੀ ਕਹਿੰਦੇ ਰਹਾਂਗੇ ਕਿ ਇਹ ਜਿਹੜਾ ਰੂਲ ਸੀ, ਇਹਨੂੰ ਉਹ ਬੈਂਡ ਕਰ ਸਕਦੇ ਸੀ ਕਿ ਨਾ ਭਾਈ, ਇਹ ਲੜਕੀ ਦਾ ਬਣਦਾ, ਉਹ ਜਿੱਤ ਕੇ, ਉਹਨੇ ਜਿੱਤ ਕੇ ਪ੍ਰਾਪਤ ਕੀਤਾ ਸਿਲਵਰ ਜਿਹੜਾ। ਗੋਲਡ ਦੇ ਵਿੱਚ ਅਗਰ ਉਹ ਜਿੱਤਦੀ ਤਾਂ ਉਹਦਾ ਗੋਲਡ ਆਉਣਾ ਸੀ, ਉਹਨੂੰ ਡਿਸਕੁਆਲੀਫਾਈ ਕਰ ਦਿੱਤਾ। ਚਲੋ, ਉਹ 100 ਗ੍ਰਾਮ ਤੇ ਕੀਤਾ, ਜੋ ਵੱਡੀ ਗੱਲ ਨਹੀਂ, ਲੇਕਿਨ ਉਹਨੂੰ ਓਵਰ ਅੰਦਾਜ਼ ਕਰਨਾ ਚਾਹੀਦਾ। ਉਹਦੀ ਸਾਲਾਂ ਦੀ ਮਿਹਨਤ, ਮੈਂ ਜਾਣਦਾ ਇਹਨਾਂ ਬੱਚਿਆਂ ਨੇ ਕਿੰਨੀ ਮਿਹਨਤ ਕੀਤੀ, ਕਿੱਦਾਂ ਕਿੱਦਾਂ ਉਹਨਾਂ ਨੇ, ਇਹ ਹੁੰਦਾ ਕਿ ਮੈਂ ਜੀ ਓਲੰਪਿਕ ਜਿੱਤਣੀ, ਸਭ ਤੋਂ ਵੱਡਾ ਜੋ ਟੂਰਨਾਮੈਂਟ ਉਹ ਓਲੰਪਿਕ ਦਾ, ਵਰਲਡ ਦਾ, ਵਰਲਡ ਚੈਂਪੀਅਨਸ਼ਿਪ ਹੀ ਹੁੰਦੀ, ਲੇਕਿਨ ਓਲੰਪਿਕ is number 1। ਇਹ ਬਹੁਤ ਉਹ ਲੜਕੀ ਨਾਲ ਮਾੜਾ ਹੋਇਆ। ਅੱਜ ਵੀ ਕਰਦੇ ਆ, ਇਹ ਚੇਂਜਸ ਕਰ ਸਕਦੇ ਹੋ, ਉਹਨੂੰ ਨਜ਼ਰ ਅੰਦਾਜ਼ ਕਰਕੇ ਉਹਨੂੰ ਉਹਦੇ ਗਲ ਦੇ ਵਿੱਚ ਮੈਡਲ ਪਾਉਣ। ਅਜੇ ਕੱਲ੍ਹ ਨੂੰ ਉਹਨਾਂ ਨੇ ਫਿਨਿਸ਼ ਕਰਨਾ, ਇਹ ਸਾਡੀ ਇਹ ਹੈਗੀ ਆ। ਉਹ ਜ਼ਰੂਰ ਉਹਨੂੰ ਲੜਕੀ ਨੂੰ ਸਾਰੀ ਉਮਰ ਜਿੰਨਾ ਚਿਰ ਉਹ ਜੀਂਦੀ ਆ, ਇਹ ਭੁੱਲ ਨਹੀਂ ਸਕਦੀ, ਇਹ ਭੁੱਲ ਨਹੀਂ ਸਕਦੀ ਕਿ ਮੇਰੇ ਨਾਲ ਕੀ ਹੋਇਆ, ਕਿਉਂਕਿ ਬਹੁਤ ਤਪੱਸਿਆ ਜੋ ਉਹਨੇ ਕੀਤੀ। ਹਰ ਬੰਦਾ ਓਲੰਪਿਕ 'ਚ ਪਹੁੰਚ ਨਹੀਂ ਸਕਦਾ, ਫਿਰ ਪਹੁੰਚਿਆ, ਜਿੱਤਿਆ, ਫਾਈਨਲ ਦੇ ਵਿੱਚ ਉਹਨੂੰ ਮੈਡਲ ਨਾ ਮਿਲੇ, ਇਹਦੋਂ ਵੱਡੀ ਹੋਰ ਕੀ ਕਿਸੇ ਨਾਲ ਬੇਦਰਦੀ ਵਾਲਾ ਫੈਸਲਾ ਹੋ ਸਕਦਾ? ਅਸੀਂ ਤੇ ਇਹ ਬੇਨਤੀ ਕਰਾਂਗੇ, ਪ੍ਰਾਈਮ ਮਿਨਿਸਟਰ ਨੇ ਬੜੀ ਕੋਸ਼ਿਸ਼ ਕੀਤੀ ਇਹਦੇ ਵਿੱਚ, ਹੋਰ ਕੋਸ਼ਿਸ਼ ਕਰੋ ਕਿ ਬਾਅਦ ਵਿੱਚ ਵੀ ਹੋ ਸਕਦੀ ਹੈ, ਅੱਜ ਵੀ ਹੋ ਸਕਦੀ ਹੈ ਗੱਲ ਉੱਥੇ ਕਿ ਉਹਨਾਂ ਨੂੰ ਜੀ ਮੈਡਲ ਦਿੱਤਾ ਜਾਵੇ, ਬਕਾਇਦਾ ਉਹਦੇ ਤੇ ਕਰਕੇ ਉਹਦੇ ਗਲ 'ਚ ਮੈਡਲ ਪਾਇਆ ਜਾਵੇ, ਇਹ ਉਹਦਾ ਹੱਕ ਆ, ਕੋਈ ਭੀਖ ਨਹੀਂ ਮੰਗਦੇ ਕਿਸੇ ਤੋਂ। ਇੰਨੀਆਂ ਬੇਨਤੀਆਂ ਕਬੂਲ ਕਰਿਓ।